ਤੇ ਅਸੀਂ ਸਮਝਦੇ ਹਾਂ ਵੀ ਇਹ ਸਾਈਲੋਜ਼ ਜਿਹੜੇ ਅੱਜ ਜਿਨ੍ਹਾਂ ਜਿਨ੍ਹਾਂ ਨੂੰ ਮੰਡੀਆਂ ਡਿਕਲੇਅਰ ਕੀਤਾ, ਇੱਥੇ ਬੱਸ ਨਹੀਂ ਸੀ ਹੋਣੀ। ਪਾਈਪਲਾਈਨ 'ਚ ਨੇ ਅਗਲੇ ਸਾਲ ਲਈ ਚੌਵੀ ਸਾਈਲੋਜ਼ ਹੋਰ, ਉਹ ਤੇ ਬਾਅਦ ਫੇਰ ਨਵੇਂ-ਨਵੇਂ ਆਈ ਜਾਣਗੇ। ਤਿੰਨ ਸਾਲਾਂ ਵਿੱਚ ਸਾਰੇ ਪੰਜਾਬ ਵਿੱਚ ਸਾਈਲੋਜ਼ ਇਦਾਂ ਉਹਨਾਂ ਨੂੰ ਮੰਡੀਆਂ 'ਚ ਕਨਵਰਟ ਕਰਕੇ ਜਿਹੜੀ ਸਾਡੀ ਦੁਨੀਆ ਦੀ ਸਭ ਤੋਂ ਬਿਹਤਰੀਨ ਮੰਡੀ ਦਾ ਸਿਸਟਮ ਹੈ, ਸਾਡਾ ਮਾਰਕੀਟਿੰਗ ਸਿਸਟਮ ਪੰਜਾਬ ਦਾ, ਇਹਨੂੰ ਤਬਾਹ ਕਰਕੇ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰਨ ਦੀ ਇੱਕ ਸਾਜ਼ਿਸ਼ ਸੀ। ਤੇ ਸਾਰੇ ਪੰਜਾਬ ਦੇ ਕਿਸਾਨਾਂ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਔਰ ਅੱਠ ਤਰੀਕ ਦੀ ਰੈਲੀ ਦਾ ਐਲਾਨ ਕੀਤਾ ਸੀ, ਵੱਡੀ ਰੈਲੀ ਅਸੀਂ ਕਰਾਂਗੇ। ਉਹਦੇ ਵਿੱਚ ਟਰਾਂਸਪੋਰਟਰਾਂ ਨੇ, ਮਜ਼ਦੂਰਾਂ ਨੇ, ਆੜ੍ਹਤੀਆਂ ਨੇ, ਸਾਰਿਆਂ ਨੇ ਸਾਨੂੰ ਸਪੋਰਟ ਕਰਨ ਦਾ ਐਲਾਨ ਕੀਤਾ। ਅਸੀਂ ਉਹ ਜਿਹੜੇ ਸਾਡੇ ਸਪੋਰਟਰ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਨਤੀਜਾ ਇਹ ਹੋਇਆ ਵੀ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਹੁਣ ਇਹ ਜਿਹੜੇ ਸਾਈਲੋਜ਼ ਨੇ, ਇੱਥੇ ਕੀ ਕੋਈ ਵੀ ਖਰੀਦ ਕੇਂਦਰ ਨਹੀਂ ਹੋਏਗਾ, ਉੱਥੇ ਖਰੀਦ ਨਹੀਂ ਹੋਏਗੀ, ਮੰਡੀਆਂ ਐਜ਼ it is ਜਿੱਦਾਂ ਪਹਿਲਾਂ ਚੱਲਦੀਆਂ ਉੱਦਾਂ ਚੱਲਣਗੀਆਂ। ਪਰ ਅਸੀਂ ਅੱਜ ਫੈਸਲਾ ਕੀਤਾ ਵੀ ਅੱਠ ਦੀ ਜਿਹੜੀ ਰੈਲੀ ਸੀ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ। ਜੇ ਕਦੀ ਵੀ ਸਰਕਾਰ ਫੇਰ ਇਸ ਤਰ੍ਹਾਂ ਦਾ ਫੈਸਲਾ ਲਏਗੀ, ਅਸੀਂ ਇਮੀਡੀਏਟਲੀ ਫੇਰ ਇੱਥੇ ਵੱਡਾ ਇਕੱਠ ਕਰਕੇ ਉਹਦਾ ਵਿਰੋਧ ਕਰਨਾ ਸ਼ੁਰੂ ਕਰਾਂਗੇ। ਨਾਲ ਇਹ ਵੀ ਫੈਸਲਾ ਕੀਤਾ ਹੈ ਬਈ ਪੰਜਾਬ ਵਿੱਚ ਜਿਹੜਾ ਪੰਜਾਬ ਏਪੀਐਮਸੀ ਐਕਟ ਹੈ, ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਐਕਟ, ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਜਿਹਦੇ ਮੁਤਾਬਕ ਪੰਜਾਬ ਸਰਕਾਰ ਐਡੀਸ਼ਨਲ ਮੰਡੀਆਂ ਖੋਲ੍ਹਣ ਦਾ ਅਧਿਕਾਰ ਰੱਖਦੀ ਹੈ, ਜਿਹਦੇ ਤਹਿਤ ਇਹਨਾਂ ਨੇ ਇਹਨਾਂ ਸਾਈਲੋਜ਼ ਨੂੰ ਮੰਡੀਆਂ 'ਚ ਕਨਵਰਟ ਕੀਤਾ ਸੀ। ਅਸੀਂ ਅੱਜ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਵੀ ਅਸੈਂਬਲੀ ਦੇ ਸੈਸ਼ਨ ਵਿੱਚ ਉਹ ਐਕਟ ਅਮੈਂਡ ਕੀਤਾ ਜਾਏ ਔਰ ਇਦਾਂ ਦੀ ਪ੍ਰਾਈਵੇਟ ਮੰਡੀ ਹੋਰ ਖੋਲ੍ਹਣ ਦੀ ਬਿਲਕੁਲ ਕੋਈ ਇਜਾਜ਼ਤ ਨਹੀਂ ਹੋਣੀ ਚਾਹੀਦੀ। ਇੱਕ ਤਾਂ ਇਹ ਅਸੀਂ ਫੈਸਲਾ ਕੀਤਾ। ਦੂਸਰਾ, ਨਵੀਂ ਟੈਕਨੋਲੋਜੀ ਦੀ ਲੋੜ ਹੈ, ਸਾਈਲੋਜ਼ ਦੀ ਸਾਨੂੰ ਲੋੜ ਹੈ ਭੰਡਾਰਨ ਲਈ, ਅਸੀਂ ਉਹਦਾ ਵਿਰੋਧ ਨਹੀਂ ਕਰਦੇ, ਪਰ ਅਸੀਂ ਅੱਜ ਮੰਗ ਕਰ ਰਹੇ ਹਾਂ ਵੀ ਸਾਈਲੋਜ਼ ਜਿਹੜੇ ਨੇ ਪਬਲਿਕ ਸੈਕਟਰ 'ਚ ਲੱਗਣੇ ਚਾਹੀਦੇ ਆ, ਸਰਕਾਰ ਸਾਈਲੋਜ਼ ਲਾਵੇ, ਇਹ ਪ੍ਰਾਈਵੇਟ ਪਾਰਟੀਆਂ ਨੂੰ ਸਾਈਲੋਜ਼ ਲਾਉਣ ਦੀ ਇਜਾਜ਼ਤ ਨਾ ਦਿੱਤੀ ਜਾਏ। ਇਹ ਅੱਜ ਦਾ ਸਾਡਾ ਫੈਸਲਾ ਹੈ। ਅਗਲਾ ਫੈਸਲਾ ਜੰਗਵੀਰ ਸਿੰਘ ਹੋਰੀ ਗੰਨੇ ਬਾਰੇ ਇਹ ਕੁਝ ਕਹਿਣਗੇ।
ਇਹ ਤਰੀਕ ਵਾਲਾ ਤਾਂ ਕਰ ਦੇਣਾ ਸੀ ਤੁਸੀਂ। ਚਲੋ,
ਹੂੰ ਗੰਨੇ ਤੇ
ਸੋ ਦੋਸਤੋ, ਗੰਨੇ ਦੇ ਸੰਬੰਧ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਕਿ ਇਹ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਤੇਈ ਚੌਵੀ ਦਾ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਤੇ ਜਲੰਧਰ 'ਚ ਚਾਰ ਦਿਨ ਦਾ ਧਰਨਾ ਲੱਗਾ ਸੀ ਤਾਂ ਰੇਟ ਦੇ ਵਿੱਚ ਵਾਧਾ ਹੋਇਆ ਸੀ।
ਜਦੋਂ ਤੁਸੀਂ ਬੋਲ ਕੇ ਹਟੋਗੇ ਤਾਂ ਬਾਅਦ ਅਗਲਾ ਫਿਰ।
ਪੰਜਾਬ ਸਰਕਾਰ ਨੇ ਉਸ ਵੇਲੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਤੇ ਮੰਨਿਆ ਸੀ ਕਿ ਪਚਵੰਜਾ ਰੁਪਏ ਪੰਜਾਹ ਪੈਸੇ ਪ੍ਰਤੀ ਕੁਆਂਟਲ ਸਿੱਧੇ ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ। ਇਸ ਤੋਂ ਪਿੱਛੇ ਵੀ ਸਰਕਾਰ ਇਹਨਾਂ ਦੀ ਸੀ, ਆਮ ਆਦਮੀ ਪਾਰਟੀ ਦੀ, ਪੰਜਾਬ ਸਰਕਾਰ। ਸੋ ਪਿਛਲੇ ਸਾਲ ਜਦੋਂ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ, ਰੇਟ ਦੇ ਵਿੱਚ ਵਾਧਾ ਹੋਇਆ ਸੀ। ਪਿਛਲੇ ਸਾਲ ਵੀਹ ਰੁਪਏ ਰੇਟ ਦਾ ਵਾਧਾ ਇਹਨਾਂ ਨੇ ਕੀਤਾ ਸੀ। ਸੋ ਉਸ ਵੇਲੇ ਇਹਨਾਂ ਨੇ ਜਦੋਂ ਫੈਕਟਰੀਆਂ ਚੱਲੀਆਂ, ਜਿਹਦੀਆਂ ਸਹਿਕਾਰੀ ਮਿੱਲਾਂ ਨੇ ਉਹ ਤੇ ਨਾਲੋਂ ਨਾਲ ਪਾਈ ਜਾਂਦੀਆਂ ਕਿਉਂਕਿ ਉਹ ਸਰਕਾਰ ਦੀਆਂ ਨੇ, ਜਿਹੜੀਆਂ ਪ੍ਰਾਈਵੇਟ ਮਿੱਲਾਂ ਨੇ ਉਹ ਜਿਹੜੀਆਂ ਉਹਦੀ ਪੇਮੈਂਟ ਰਹਿੰਦੀ ਆ, ਜਿਹੜੀ ਸਬਸਿਡੀ ਸਰਕਾਰ ਨੇ ਕਿਸਾਨਾਂ ਨੂੰ ਦੇਣੀ ਹੁੰਦੀ ਆ ਪਚਵੰਜਾ ਰੁਪਏ ਪੰਜਾਹ ਪੈਸੇ ਜਿਸ ਤਰ੍ਹਾਂ ਇਸ ਸਾਲ ਦੀ ਹੈ, ਉਹ ਜਦੋਂ ਮਿੱਲਾਂ ਪੇਮੈਂਟ ਕਰਦੀਆਂ ਪੂਰੀ, ਉਹਦੇ ਨਾਲ ਫਿਰ ਸਰਕਾਰ ਨਾਲ ਨਾਲ ਪੇਮੈਂਟ ਪਾ ਦਿੰਦੀ ਹੈ। ਪਰ ਇਸ ਵਾਰ ਸਰਕਾਰ ਜਿਹੜੀ ਆ ਚੁੱਪ ਕਰਕੇ ਬੈਠੀ ਹੋਈ ਆ, ਇੱਕ ਵੀ ਰੁਪਈਆ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ। ਔਰ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਉਹਦੇ ਵਿੱਚ ਜਿਹੜਾ ਬਜਟ ਦੇ ਵਿੱਚ ਜਿਹੜਾ ਪੈਸਾ ਉਹ ਰੱਖਿਆ ਵੀ ਗਿਆ ਆ ਕਿ ਜਿਹੜਾ ਇਹ ਸਬਸਿਡੀ ਪਾ ਦਿੱਤੀ ਜਾਵੇ, ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਚੁੱਪ ਕਰਕੇ ਬੈਠੀ ਹੈ। ਸੋ ਉਹਦੇ ਸਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਇੱਥੇ ਵਿਚਾਰ ਵਟਾਂਦਰਾ ਹੋਇਆ। ਸੋ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਜੇਕਰ ਤੁਸੀਂ ਪੇਮੈਂਟ ਨਾ ਪਾਈ ਤੇ ਇੱਕ ਹੋਰ ਨਵਾਂ ਜਿਹੜਾ ਫੈਸਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਵਾਂਗੇ। ਇਹਦੇ ਨਾਲ ਹੀ ਸਾਡੇ ਜਿਸ ਤਰ੍ਹਾਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਕੱਲ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ। ਸੋ ਨਾਲ ਹੀ ਇੱਕ ਜਿਹੜਾ ਗੰਨੇ ਉਤਪਾਦਕਾਂ ਨੂੰ ਬਹੁਤ ਵੱਡੀ ਮਾਰ ਪਈ ਆ, ਸੋ ਉਹ ਜਿਹੜੀ ਮਾਰ ਪਈ ਆ, ਰੱਤਾ ਰੋਗ ਪੈ ਗਿਆ ਕਿ ਦੋ ਸੌ ਅਠੱਤੀ ਵੈਰਾਈਟੀ ਨੂੰ। ਸੋ ਉਹਦੇ ਵਾਸਤੇ ਜਿਹੜੀਆਂ ਸਹਿਕਾਰੀ ਮਿੱਲਾਂ ਆ ਉਹ ਪੈਨਲਟੀ ਕੱਟਦੀਆਂ ਪੰਦਰਾਂ ਤੋਂ ਤੀਹ ਰੁਪਏ ਪ੍ਰਤੀ ਕੁਆਂਟਲ। ਸੋ ਰੱਤਾ ਰੋਗ ਪੈਣ ਦੇ ਨਾਲ ਜਿਹੜੇ ਕਿਸਾਨ ਆ ਉਹ ਪੂਰਾ ਗੰਨੇ ਦੀ ਸਪਲਾਈ ਮਿੱਲਾਂ ਨੂੰ ਨਹੀਂ ਦੇ ਸਕੇ। ਸੋ ਉਹਦੇ ਵਿੱਚ ਐਤਕੀ ਅਸੀਂ ਪੰਜਾਬ ਸਰਕਾਰ ਨੂੰ ਇਹ ਜਿਹੜੇ ਅਦਾਰੇ ਆ ਇਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਕਟੌਤੀ ਆ ਪੰਦਰਾਂ ਤੋਂ ਤੀਹ ਰੁਪਏ ਜਿਹੜੀ ਪੈਨਲਟੀ ਦੀ, ਉਹ ਜਿਹੜੀ ਕਿਸਾਨਾਂ ਨੂੰ ਮੁਆਫ ਕੀਤੀ ਜਾਵੇ ਤੇ ਜਿਹੜਾ ਗੰਨੇ ਦਾ ਬਕਾਇਆ ਜਿਹੜਾ ਸਬਸਿਡੀ ਦੀ ਰਾਸ਼ੀ ਆ ਉਹ ਤੁਰੰਤ ਜਿਹੜੀ ਆ ਉਹ ਰਿਲੀਜ਼ ਕੀਤੀ ਜਾਵੇ।
ਹੁਣ ਅਗਲੇ ਮੁੱਦੇ ਤੇ ਬਰਾੜ ਸਾਹਿਬ ਕੁਝ ਕਹਿਣਗੇ। ਇੱਕ ਇੱਕ ਮਿੰਟ, ਹਾਲੇ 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 ਹੈਗੇ, ਹਾਲੇ ਹੋਰ ਹੈਗੇ ਨੇ ਮੁੱਦੇ।
ਹਾਂਜੀ,
ਹੈਗੀ।
ਉਹ ਉਹ ਅਸੀਂ ਕੱਲ ਆਪਣੀ ਜਥੇਬੰਦੀ ਵੱਲੋਂ ਕਰ ਰਹੇ ਹਾਂ ਹੁਸ਼ਿਆਰਪੁਰ।
ਧੰਨਵਾਦ ਜੀ ਸਾਰੇ ਮੀਡੀਆ ਦਾ। ਇਹ ਅਗਲਾ ਜਿਹੜਾ ਬਾਕੀ ਰਾਜੇਵਾਲ ਸਾਹਿਬ ਨੇ ਦੱਸ ਹੀ ਦਿੱਤਾ, ਤੇ ਇੱਕ ਇਹਦੇ ਚ ਮੈਂ ਐਡ ਆਨ ਕਰਨਾ ਚਾਹੁੰਦਾ, ਇੱਕੀ ਨੂੰ ਜਿਹੜੀ ਮਹਾ ਪੰਚਾਇਤ ਹੈ ਉਹਦੀ ਵੀ ਜੋਸ਼ ਸ਼ੋਸ਼ ਨਾਲ ਤਿਆਰੀ ਹੈ ਸਾਰੇ ਪਾਸੇ, ਤੇ ਜੇ ਇੱਕ ਇੱਕੀ ਮਈ ਦੀ ਹੈ ਜੀ, ਉਹਦੀ ਅਗਲੀ ਮੀਟਿੰਗ ਅਸੀਂ ਉਹਦੀ ਤਿਆਰੀਆਂ ਦੀ ਮੀਟਿੰਗ ਇੱਕ ਉਸ ਤੋਂ ਪਹਿਲਾਂ ਨੌ ਨੂੰ ਮੀਟਿੰਗ ਹੈ, ਉਸ ਤੋਂ ਦੂਸਰੀ ਮੀਟਿੰਗ ਹੈ ਜੀ, ਡਿਸਾਈਡ ਕਰਾਂਗੇ ਉਹ ਕਦੋਂ ਹੈ।
ਇੱਕੀ ਮਈ।
ਤਾਂ ਇੱਕ ਅਸੀਂ ਮੰਗ ਕਰਦੇ ਹਾਂ ਪੰਜਾਬ ਗਵਰਨਮੈਂਟ ਤੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗੜੇਮਾਰੀ ਨਾਲ ਪੰਜਾਬ ਦੇ ਕਾਫੀ ਖੇਤਰ ਵਿੱਚ ਕਣਕ ਖਰਾਬ ਹੋਈ ਹੈ, ਸੋ ਸਾਡੀ ਇੱਕ ਮੰਗ ਹੈ ਸਰਕਾਰ ਤੋਂ ਵੀ ਤੁਰੰਤ ਇਹਦੇ ਤੇ ਗਿਰਦਾਵਰੀ ਕਰਾ ਕੇ ਜਿਹੜੇ ਵੀ ਕਿਸਾਨ ਵੀਰਾਂ ਦੀ ਕਣਕ ਖਰਾਬ ਹੋਈ ਹੈ ਉਹਨਾਂ ਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਅਕਸਰ ਅਨਾਉਂਸ ਹੁੰਦਾ ਹੈ, ਅਕਸਰ ਬੜੇ ਤਰ੍ਹਾਂ ਦੇ ਮੁਆਵਜ਼ੇ ਅਨਾਉਂਸ ਹੁੰਦੇ ਆ, ਮੁਰਗੀਆਂ ਤੱਕ ਦੇ ਹੁੰਦੇ ਆ, ਪਰ ਉਹ ਮਿਲਦੇ ਨਹੀਂਗੇ, ਉਹ ਸਿਰਫ ਇੱਕ ਸਟੇਜੀ ਭਾਸ਼ਣ ਰਹਿ ਜਾਂਦੇ ਆ। ਸੋ ਇਹ ਵੀ ਕਿਤੇ ਸਟੇਜੀ ਭਾਸ਼ਣ ਨਾ ਰਹਿ ਜੇ, ਇਹਦੇ ਤੇ ਤੁਰੰਤ ਐਕਸ਼ਨ ਕਰਨਾ ਚਾਹੀਦਾ ਸਰਕਾਰ ਨੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਉਹਨੂੰ ਫਸਲ ਦੀ ਪੇਮੈਂਟ ਆਉਂਦੀ ਹੈ, ਨਾਲ ਹੀ ਉਹਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨੂੰ ਬਣਦੀ ਜਿਹੜੀ ਉਹਦੀ ਮੁਆਵਜ਼ਾ ਉਹ ਦਿੱਤਾ ਜਾਵੇ। ਧੰਨਵਾਦ ਜੀ।
ਹੈਂ? ਹਾਂ, ਮੈਂ ਕਰਦਾ। ਇੱਕੀ ਮਈ ਦੀ ਅਸੀਂ ਇੱਕ ਵੱਡੀ ਰੈਲੀ ਜਗਰਾਉਂ 'ਚ ਰੱਖੀ ਹੈ, ਜਿਹਦੇ 'ਚ ਅਸੀਂ ਭਾਜਪਾ ਦਾ ਵਿਰੋਧ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਣਾ, ਸਾਰੇ ਦੇਸ਼ ਦੇ ਲੋਕਾਂ ਨੂੰ ਸੱਦਾ ਦੇਣਾ। ਉਹਦੇ ਤੇ ਵਿਚਾਰ ਕਰਕੇ ਅਸੀਂ ਇਹ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਉਸ ਰੈਲੀ ਵਿੱਚ ਜਿਹੜਾ ਅਸੀਂ ਪੋਸਟਰ ਰਿਲੀਜ਼ ਕਰਨਾ ਉਹ ਡਰਾਫਟ ਕਰੇਗੀ ਤੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਫਲੈਕਸਾਂ ਲਵਾਉਣੀਆਂ ਜਾਂ ਜਿਹੜੇ ਅਸੀਂ ਸਵਾਲ ਕਰਨੇ ਆ ਬੀਜੇਪੀ ਦੇ ਲੀਡਰਾਂ ਤੇ, ਉਹ ਡਿਸਾਈਡ ਕਰਕੇ ਨੌਂ ਤਾਰੀਖ ਨੂੰ ਉਹ ਅਸੀਂ ਸਾਰੇ ਜਥੇਬੰਦੀਆਂ ਨੂੰ ਦਵਾਂਗੇ, ਤਾਂ ਕਿ ਉਹਦੇ ਮੁਤਾਬਕ ਸਾਰੇ ਪੰਜਾਬ ਵਿੱਚ ਬੀਜੇਪੀ ਦਾ ਵਿਰੋਧ ਹੋ ਸਕੇ। ਔਰ ਇੱਕੀ ਮਈ ਨੂੰ ਜਗਰਾਉਂ 'ਚ ਇੱਕ ਬਹੁਤ ਵੱਡੀ ਮਹਾਂ ਰੈਲੀ ਹੋਏਗੀ, ਜਿਹਦੇ 'ਚ ਲੱਖਾਂ ਦੀ ਤਾਦਾਦ 'ਚ ਕਿਸਾਨ ਔਰ ਮਜ਼ਦੂਰ ਜਿਹੜੇ ਨੇ ਉਹ ਇਕੱਠੇ ਹੋਣਗੇ ਤੇ ਉਹਦੇ ਉਹਦੇ ਲਈ ਇਹ ਕਮੇਟੀ ਬਣਾ ਦਿੱਤੀ ਗਈ ਹੈ। ਅਗਲੀ ਮੀਟਿੰਗ ਦਾ ਡੇਟ ਫੇਰ ਦੱਸਾਂਗੇ ਕਿਹੜੀ। ਨੌਂ ਤਾਰੀਖ ਨੂੰ ਚਾਰ ਮੈਂਬਰੀ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ
ਪੰਜ
ਪੰਜ ਮੈਂਬਰ।
ਪੰਜ ਮੈਂਬਰੀ, ਉਹਦੇ ਵਿੱਚ ਜਿਹੜੇ ਪੰਜ ਮੈਂਬਰ ਚੁਣੇ ਨੇ, ਸਰ ਪ੍ਰੇਮ ਸਿੰਘ ਭੰਗੂ ਨੇ, ਸਰ ਰਵਨੀਤ ਸਿੰਘ ਬਰਾੜ ਨੇ, ਸਰ ਬਲਦੇਵ ਸਿੰਘ ਨਿਹਾਲਗੜ੍ਹ ਨੇ, ਮੇਰਾ ਆਪਣਾ ਨਾਮ ਹੈ ਬਲਵੀਰ ਸਿੰਘ ਰਾਜੇਵਾਲ ਤੇ ਸਰ ਅੰਗਰੇਜ਼ ਸਿੰਘ। ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪੋਸਟਰ ਡਰਾਫਟ ਕਰੂ ਔਰ ਜਿਹੜੇ ਸਵਾਲ ਕਰਨੇ ਨੇ ਬੀਜੇਪੀ ਦੇ ਲੀਡਰਾਂ ਤੇ, ਉਹ ਸਾਰੇ ਫਾਈਨਲ ਕਰਕੇ ਅਸੀਂ ਸਾਰੇ ਆਪਣੇ ਕੰਸਟੀਚੁਐਂਟਸ ਨੂੰ ਭੇਜਾਂਗੇ। ਇਹ ਵੀ ਫੈਸਲਾ ਕੀਤਾ ਗਿਆ।
ਇੱਕ ਪੀੜਤ ਕਿਸਾਨ, ਜਦੋਂ ਪਿਛਲਾ ਦਿੱਲੀ ਅੰਦੋਲਨ ਚੱਲਿਆ ਸੀ ਤੇ ਉਹ ਤੋਂ ਜਿਹੜੇ ਸਾਢੇ ਸੱਤ ਸੌ ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਸ਼ਹਾਦਤਾਂ ਹੋਈਆਂ ਸੀ, ਸੋ ਉਹਨਾਂ ਦੇ ਪਰਿਵਾਰ ਆਏ ਸੀ ਤੋਂ ਅੱਜ ਕਿਸਾਨ ਸੰਯੁਕਤ ਕਿਸਾਨ ਮੋਰਚੇ ਨੂੰ ਇੱਕ ਮੰਗ ਪੱਤਰ ਦੇ ਕੇ ਗਏ ਆ। ਹਾਲ ਤੱਕ ਕਾਫੀ ਜਿਹੜੀਆਂ ਇਹਨਾਂ ਨੇ ਨੌਕਰੀਆਂ ਇਹ ਪੈਂਡਿੰਗ ਪਈਆਂ, ਇਹ ਦਿੱਤੀਆਂ ਨਹੀਂ। ਤਕਰੀਬਨ ਚਾਰ ਸੌ ਨੌਕਰੀ ਇਹਨਾਂ ਨੇ ਦੇਣ ਵਾਲੀ ਪਈ ਸੀ, ਪੰਜਾਬ ਸਰਕਾਰ ਨੇ ਦਿੱਤੇ ਨਹੀਂ ਸੀ। ਸੋ ਉਹਦੇ ਵਿੱਚੋਂ ਇੱਕ ਸੌ ਅਠਾਰਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਉਹ ਜਾਰੀ ਕਰ ਦਿੱਤੀਆਂ। ਸੋ ਦੋ ਸੌ ਅੱਸੀ ਹਾਲੇ ਵੀ ਜਿਹੜੇ ਆ ਕੇਸ ਪੈਂਡਿੰਗ ਪਏ ਆ। ਸੋ ਤਿੰਨ ਸੌ ਜਿਹੜੇ ਪੀੜਤ ਪਰਿਵਾਰ ਆ, ਉਹਨਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਪੀੜਤ ਜਿਹੜੇ ਪਰਿਵਾਰ ਆ, ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ, ਸਰਕਾਰ ਜਲਦ ਤੋਂ ਜਲਦ ਦੇਵੇ।
ਤੇਲੰਗਾਨਾ ਗਵਰਨਮੈਂਟ ਵਾਲਾ ਨਹੀਂ ਮਿਲਿਆ ਜੀ ਤਿੰਨ ਸੌ।
ਤਿੰਨ ਸੌ ਕਿਸਾਨਾਂ ਨੂੰ ਤੇਲੰਗਾਨਾ ਗਵਰਨਮੈਂਟ ਨੇ ਜਿਹੜਾ ਮੁਆਵਜ਼ਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਉਹ ਨਹੀਂ ਮਿਲਿਆ, ਉਹ ਕਲੀਅਰ ਨਹੀਂ ਕਰ ਸਕੇ।
ਹੂੰ
ਹਾਂਜੀ, ਹੁਣ ਕੋਈ ਸਵਾਲ?
ਰਾਜੇਵਾਲ ਸਾਹਿਬ, ਜਿਸ ਤਰੀਕੇ ਦੇ ਹਾਲਾਤ ਨੇ ਪੰਜਾਬ ਦੇ ਵਿੱਚ, ਕਿਸਾਨ ਜਥੇਬੰਦੀਆਂ ਕੀ ਉਲੀਕ ਰਹੀਆਂ ਹੁਣ? ਕਿਉਂਕਿ ਲੋਕ ਸਭਾ ਚੋਣਾਂ ਦਾ ਸਮਾਂ ਆ ਗਿਆ, ਚੋਣ ਜਾਬਤਾ ਲੱਗ ਗਿਆ, ਤੇ ਕਿਸਾਨ ਜਥੇਬੰਦੀਆਂ ਕੋਈ ਅਗਲਾ ਪਲਾਨ ਉਲੀਕ ਰਹੀਆਂ ਨੇ ਕਿ ਸਰਕਾਰ ਦੇ ਖਿਲਾਫ? ਕਿਉਂਕਿ ਤੁਸੀਂ ਰੈਲੀ ਦਾ ਜ਼ਿਕਰ ਕੀਤਾ, ਇਸ ਤੋਂ ਇਲਾਵਾ ਵੀ ਕੋਈ ਪਲਾਨ ਹੈਗਾ ਤੁਹਾਡਾ?
ਹਾਂਜੀ,
ਜਿਹੜੀ ਰੈਲੀ ਤੋਂ ਇਲਾਵਾ ਵੀ ਤੁਹਾਡੇ ਕੋਈ ਪਲਾਨ ਹੈਗੇ ਆ? ਜਿਸ ਤਰੀਕੇ ਨਾਲ ਲੋਕ ਸਭਾ ਦਾ ਅਨਾਉਂਸ ਹੋ ਗਈ ਹੈ ਨਹੀਂ ਚੋਣਾਂ, ਚੋਣ ਜਾਬਤਾ ਲੱਗ ਗਿਆ ਹੈਗਾ, ਤਾਂ ਇਸ ਮੁਤੱਲਕ ਹੁਣ ਸਰਕਾਰ ਕੇਂਦਰ ਨੇ ਕੁਝ ਕਰਨਾ ਨਹੀਂ ਹੈਗਾ।
ਉਹ ਸਾਰਾ ਸਾਰਾ ਨੌਂ ਤਾਰੀਖ ਨੂੰ ਜਿਹੜੀ ਅਸੀਂ ਸਬ ਕਮੇਟੀ ਬਣਾਈ ਹੈ, ਪੰਜ ਮੈਂਬਰੀ ਕਮੇਟੀ, ਕੀ ਕੀ ਸਵਾਲ ਕਰਨੇ ਨੇ, ਕਿਵੇਂ ਅਸੀਂ ਵਿਰੋਧ ਕਰਨਾ ਹੈ, ਉਹਦਾ ਇੱਕ ਮੋਡਸ ਆਪਰੈਂਡੀ ਕੀ ਹੋਏਗਾ, ਉਹ ਸਾਰਾ ਨੌਂ ਤਾਰੀਖ ਨੂੰ ਪੰਜ ਮੈਂਬਰੀ ਕਮੇਟੀ ਡਿਸਾਈਡ ਕਰਕੇ ਆਪਣੇ ਸਾਰੇ ਕੰਸਟੀਚੁਐਂਟਸ ਨੂੰ ਦੱਸੇਗੀ। ਔਰ ਇੱਕੀ ਤਾਰੀਖ ਦੀ ਜਿਹੜੀ ਰੈਲੀ ਹੈ, ਉਹਦੇ ਉਹਦੇ ਵਿੱਚ ਕਿਵੇਂ ਆਉਣਾ ਹੈ, ਉਹ ਸਾਰਾ ਨੌਂ ਤਾਰੀਖ ਦੀ ਮੀਟਿੰਗ 'ਚ ਡਿਸਾਈਡ ਹੋ ਜਾਏਗਾ।
राजेवाल साहब, आज राजेवाल साहब, आज फरीदकोट में प्रोटेस्ट हुआ है, हंसराज हंस के खिलाफ किसानों ने किया है, तो क्या ऐसे प्रदर्शन, ऐसे विरोध जो बीजेपी के कैंडिडेट्स हैं वो पंजाब में आने वाले दिनों में होंगे? और
ਨਹੀਂ, ਬੀਜੇਪੀ ਦਾ ਵਿਰੋਧ ਕਰਾਂਗੇ, ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ। ਇਹ ਸਾਡਾ ਚੌਦਾਂ ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਰੈਲੀ ਸੀ, ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੂ ਆਊਟ ਦਾ ਕੰਟਰੀ, ਇੱਥੇ ਇਕੱਲਾ ਪੰਜਾਬ 'ਚ ਨਹੀਂ, ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ। ਔਰ ਇਹ ਵੀ ਫੈਸਲਾ ਹੋ ਗਿਆ ਸੀ ਤੀਹ ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ ਹਰਿਆਣੇ ਦੇ ਵਿੱਚ ਰੋਹਤਕ 'ਚ, ਉਹਦੇ 'ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ 'ਚ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ SKM ਦਾ, ਉਹ ਉੱਥੇ ਬੀਜੇਪੀ ਦੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ, ਇਮੀਡੀਏਟਲੀ ਉਲੀਕੇ। ਇਹ ਤੀਹ ਤਰੀਕ ਦੀ ਮੀਟਿੰਗ ਸਾਰਿਆਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਸੀ।
ਕਿਆ ਕੋਈ ਚੋਣ ਲੜਨ ਦਾ ਫੈਸਲਾ ਵੀ ਹੈਗਾ ਜੀ ਤੁਹਾਡਾ?
ਹਾਂਜੀ,
ਕੋਈ ਚੋਣ ਲੜਨ ਦਾ ਫੈਸਲਾ ਵੀ ਕੋਈ ਹੈਗਾ?
ਨਹੀਂ ਜੀ, ਨਹੀਂ, ਚੋਣ ਲੜਦਾ।
ਨਹੀਂ
ਰਾਜੇਵਾਲ ਸਾਹਿਬ, ਸ਼ੰਭੂ ਮੋਰਚੇ ਦਾ ਜਿਹੜਾ ਮੋਰਚਾ ਲੱਗਾ ਹੋਇਆ ਹੈ, ਉਹਦੇ ਨਾਲ ਮੀਟਿੰਗ ਦੇ ਲਈ ਤੁਸੀਂ ਇੱਕ ਕਮੇਟੀ ਬਣਾਈ ਸੀਗੀ, ਉਹ ਕਮੇਟੀ ਦੀ ਕੀ ਸਿਫਾਰਸ਼ਾਂ ਆਈਆਂ ਜਾਂ ਕੀ ਗੱਲਬਾਤ ਹੋਈ?
ਨਹੀਂ, ਉਹ ਹਾਲੇ ਚੱਲ ਰਹੀ ਹੈ ਗੱਲਬਾਤ, ਹਾਲੇ ਕਿਸੇ ਨੇ ਸਿੱਟੇ ਤੇ ਨਹੀਂ ਪਹੁੰਚੇ।
ਕੋਈ ਮਸਲੇ ਤੇ ਨਹੀਂ ਪਹੁੰਚੀ?
ਰਾਜੇਵਾਲ ਸਾਹਿਬ, ਮਨਜੀਤ ਰਾਏ ਅੱਜ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਕਹਿੰਦੇ ਕਿ ਆਰਐਸਐਸ ਦਾ ਮਤਲਬ ਤੁਹਾਡਾ ਕੀ ਕਹਿਣਾ ਉਸ ਬਾਰੇ?
ਨਹੀਂ, ਅਸੀਂ ਤਾਂ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਜਿਹੜੇ ਉੱਥੇ ਉਹਨਾਂ ਨੂੰ, ਬੈਰੂ ਸਾਹਿਬ ਨੂੰ,
ਕਿਹਨੂੰ ਸਸਪੈਂਡ ਕੀਤਾ ਜੀ?
ਰਾਏ ਸਾਹਿਬ ਨੂੰ
ਉਹਨਾਂ ਦੀਆਂ ਜਥੇਬੰਦੀਆਂ ਸਸਪੈਂਡ ਨੇ
ਚੋਣ
ਸਸਪੈਂਡ ਕਰ ਦਿੱਤੀ ਹੈ।
SKM ਚੋਂ।
ਰਾਜੇਵਾਲ ਸਾਹਿਬ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੂੰ ਕਾਰਨ ਦੱਸੋ ਨੋਟਿਸ ਦਾ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਹੁਣ ਤੱਕ ਸਸਪੈਂਡ ਕਰ ਦਿੱਤੀਆਂ ਗਈਆਂ ਨੇ, ਥੋੜਾ ਜਿਹਾ ਕਾਰਨ ਦੱਸ ਦਿਓ।
ਮਨਜੀਤ ਸਿੰਘ ਰਾਏ ਦੀ ਤੇ ਉਹਨਾਂ ਦੀ ਜਥੇਬੰਦੀ ਹੈ ਸਤਨਾਮ ਸਿੰਘ ਬਹਿਰੂ ਦੀ, ਇੱਕ ਦੋ ਜਥੇਬੰਦੀਆਂ ਨੇ ਸਾਡੇ ਕਹਿਣ ਤੇ ਉਤੋਂ ਵਿਡਰਾ ਕਰਨ ਦਾ ਵੀ ਫੈਸਲਾ ਕਰ ਲਿਆ।
ਸਤਨਾਮ ਸਿੰਘ।
ਰਾਜੇਵਾਲ ਸਾਹਿਬ, ਇੱਕ ਪੋਲੀਟੀਕਲ ਸਵਾਲ, ਜਿਸ ਤਰੀਕੇ ਨਾਲ ਇਸ ਵਕਤ ਦਲ ਬਦਲਾਉਣ ਦੀ ਜਾਂ ਦਲ ਬਦਲੂਆਂ ਦੀ ਸਿਆਸਤ ਚੱਲ ਰਹੀ ਹੈ ਪੰਜਾਬ ਦੇ ਵਿੱਚ, ਤੁਸੀਂ ਭਵਿੱਖ ਕੀ ਦੇਖ ਰਹੇ ਹੋ? ਜਿਸ ਤਰੀਕੇ ਨਾਲ ਲਗਾਤਾਰ ਭਾਜਪਾ ਦੇ ਵਿੱਚ ਜਾਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਜਾਂ ਭਾਜਪਾ ਆਪਣੇ ਪਹਿਲਾਂ ਬੰਦੇ ਬੁਲਾ ਰਹੀ ਹੈ, ਤੁਸੀਂ ਸਿਆਸੀ ਤੌਰ ਤੇ ਬੜੀ ਸਮਝ ਰੱਖਦੇ ਹੋ, ਪੰਜਾਬ ਕਿੱਧਰ ਨੂੰ ਜਾ ਰਹੀ ਹੈ ਪੋਲਿਟਿਕਸ ਪੰਜਾਬ ਦੇ?
ਪੰਜਾਬ ਦੇ ਲੋਕ ਬਹੁਤ ਐਨਲਾਈਟਨਡ ਨੇ, ਬਹੁਤ ਸਿਆਣੇ ਨੇ। ਇੱਥੇ ਇਹੋ ਜਿਹੇ ਲੋਕਾਂ ਨੂੰ ਲੋਕਾਂ ਨੂੰ ਸਜ਼ਾ ਦੇਣੀ ਆਉਂਦੀ ਹੈ, ਲੋਕ ਸਜ਼ਾ ਦੇ ਦੇਣਗੇ, ਫਿਕਰ ਨਾ ਕਰੋ।
ਚਰਚਾ ਇਹ ਵੀ ਹੈ ਕਿ SKM ਦੇ ਕਿਸਾਨ ਆਗੂ ਭਾਜਪਾ ਦਾ ਪੱਲਾ ਫੜ ਸਕਦੇ ਨੇ, ਸਮੀਕਰਨ ਬਣਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਇਹ ਤੁਹਾਡੇ ਤੁਹਾਡੀ ਸੋਚ ਹੋ ਸਕਦੀ ਹੈ, SKM 'ਚ ਕਿਸੇ ਨੇ ਸੋਚਿਆ ਤੱਕ ਵੀ ਨਹੀਂ।
ਉਹਨਾਂ ਪਿਛਲੇ ਚਿਰ ਚਰਚਾ ਬੜੀ ਚੱਲੀ ਸੀ ਸੰਦੀਪ ਬਰਾੜ ਜਾ ਰਹੇ ਆ।
ਦੱਸੋ ਬਰਾੜ ਜੀ, ਦੱਸੋ ਤੁਸੀਂ। ਦੇਖੋ, ਮੈਂ ਜੇ ਅਫਵਾਹ ਤਾਂ ਚੱਲਦੀ ਰਹਿੰਦੀ ਹੈ।
ਕੋਈ
ਦੂਸਰੀ ਗੱਲ, ਜਦੋਂ ਉਹਨਾਂ ਕੋਲੇ ਕੋਈ ਚਾਰਾ ਨਹੀਂ ਰਹਿੰਦਾ, ਉਹਨਾਂ ਕੋਲੇ ਇੱਕ ਹੀ ਚਾਰਾ ਵੀ ਸਾਡੀਆਂ ਅਫਵਾਹਾਂ ਫੈਲਾਉਣ, ਕਿਉਂਕਿ ਅਸੀਂ ਇੱਕ ਹੀ ਧਿਰ ਆ ਜਿਹੜੀ ਅਸੀਂ ਸੋਚਦੇ ਹਾਂ ਜਿਹੜੀ ਬੀਜੇਪੀ ਦਾ ਡਟ ਕੇ ਵਿਰੋਧ ਕਰਦੀ ਹੈ। ਉਹਨਾਂ ਉਹਨਾਂ ਨੇ ਫਿਰ ਕੋਈ ਹੋਰ ਮੋਟਿਵ ਨਹੀਂ ਉਹਨਾਂ ਨੂੰ ਮਿਲਦਾ ਜਾਂ ਕੋਈ ਰਸਤਾ ਨਹੀਂ ਮਿਲਦਾ। ਉਹ ਕਹਿੰਦੇ ਐ ਕਰੋ, ਕਿਸਾਨ ਆਗੂਆਂ ਦੀ ਛਵੀ ਨੂੰ ਢਾਲ ਲਾਓ, ਇਸ ਕਰਕੇ ਲਾਓ ਵੀ ਬੀਜੇਪੀ ਸ਼ਾਮਲ ਹੋ ਰਹੇ ਆ। ਉਹ ਸਾਡਾ ਲਾਸਟ ਸਟੈਪ ਹੋਊਗਾ। ਅਸੀਂ ਕਦੇ ਵੀ ਇਹੋ ਜਿਹਾ ਸਟੈਪ ਨਹੀਂ ਕਿਸਾਨ ਆਗੂ ਸੋਚੂਗਾ।
ਨਹੀਂ, ਇੱਕ ਸਮ ਇੱਕ ਮਿੰਟ, ਨਹੀਂ, ਸਾਰੇ ਰਾਜਾਂ 'ਚ ਹੋ ਰਿਹਾ।
ਭਾਜਪਾ ਦਾ ਹੀ ਵਿਰੋਧ ਤੁਸੀਂ ਕਰਨਾ ਹੈ ਤੇ ਹੋਰ ਰਾਜਨੀਤਿਕ ਦਲਾਂ ਨੇ ਵੀ ਕਰਨਾ ਹੈ।
ਮੈਂ ਬੇਨਤੀ ਕਰਾਂ, ਅੱਜ ਦੀ ਸਥਿਤੀ ਤੁਸੀਂ ਬਹੁਤ ਬਿਹਤਰ ਜਾਣਦੇ ਹੋ ਸਾਡੇ ਨਾਲੋਂ ਵੀ, ਵੀ ਜਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਹਾਲਾਤ ਨੇ, ਮੋਦੀ ਸਰਕਾਰ ਨੇ ਸਾਰੀ ਆਪੋਜੀਸ਼ਨ ਡਰਾ ਲਈ ਹੋਈ ਹੈ, ਮੀਡੀਆ ਨੂੰ ਆਪਣੇ ਅੱਗੇ ਲਾ ਲਿਆ ਹੋਇਆ ਹੈ ਤੇ ਉਹਦਾ ਵਿਰੋਧ ਕਿਸੇ ਪਾਸੇ ਨਹੀਂ ਹੋ ਰਿਹਾ। ਜੇ ਵਿਰੋਧ ਹੋ ਰਿਹਾ ਤਾਂ ਸਿਰਫ ਤੇ ਸਿਰਫ SKM ਵੱਲੋਂ ਹੋ ਰਿਹਾ ਤੇ SKM ਦੀ ਤਕਲੀਫ ਉਹਨੂੰ ਹੋਏਗੀ, ਕੁਦਰਤੀ ਹੈ, ਸਾਡੇ ਬਾਰੇ ਅਫਵਾਹ ਇੱਧਰ ਉੱਧਰ ਫੈਲਾਉਣਗੇ, ਪਰ ਅਸੀਂ ਆਪਣੇ ਕੰਮ ਤੇ ਸਾਡਾ ਧਿਆਨ ਕੇਂਦਰਿਤ ਹੈ, ਅਸੀਂ ਉਹਨੂੰ
ਯਾਰ ਜੀ, ਕੱਲ ਕੱਲ ਰਾਏ ਸਾਹਿਬ ਨੇ ਬੜਾ ਸਪਸ਼ਟ ਕਿਹਾ ਕਿ ਡੱਲੇਵਾਲ ਸਾਹਿਬ ਆਰਐਸਐਸ ਦੇ ਬੰਦੇ ਨੇ, ਔਰ ਦੂਜੇ ਪਾਸੇ ਡੱਲੇਵਾਲ ਸਾਹਿਬ ਨੇ ਬੜਾ ਸਪਸ਼ਟ ਕਿਹਾ ਕਿ ਤਿੰਨ ਹਜ਼ਾਰ ਕਰੋੜ ਰੁਪਏ ਦੇ ਲੈਣ ਦੇਣ ਦੀ ਗੱਲ ਹੋਈ ਆ ਔਰ ਮੇਰੇ ਕੋਲ ਪੁਖਤਾ ਸਬੂਤ ਨੇ, ਮੈਂ ਬਿਨਾਂ ਸਬੂਤਾਂ ਤੋਂ ਕਦੇ ਗੱਲ ਨਹੀਂ ਕਰਦਾ।
ਉਹ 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 ਕਰਨ ਜਾਰੀ ਕੀ ਹੈ, ਲਿਸਟ ਕਿਹਦੀ ਹੈ?
ਉਹ ਜਿਹੜਾ ਉਹਨਾਂ ਦਾ ਬਿਆਨ ਦਿੰਦੇ ਉਹਨਾਂ ਨੂੰ ਹੀ ਪਤਾ, ਉਸ ਬਾਰੇ ਸਾਨੂੰ ਨਹੀਂ ਕੁਝ ਵੀ ਪਤਾ। ਜੇ ਤਿੰਨ ਹਜ਼ਾਰ ਕਰੋੜ ਦੀ ਗੱਲ ਕਰਦੇ ਆ, ਉਹ ਜਿਨ੍ਹਾਂ ਨੇ ਇਲਜ਼ਾਮ ਲਾਇਆ ਉਹ ਪ੍ਰੂਫ ਕਰ ਦੇਣ, ਫਿਰ ਉਹ ਸਥਿਤੀ ਕਲੀਅਰ ਹੋ ਜਾਊਗੀ। ਉਸ ਵਾਦ ਵਿਵਾਦ ਦੇ ਵਿੱਚ ਅਸੀਂ ਫਸਦੇ ਨਹੀਂ।
ਰਾਜੇਵਾਲ ਸਾਹਿਬ, ਭਾਜਪਾ ਦਾ ਤੁਸੀਂ ਵਿਰੋਧ ਕਰੋਗੇ, ਹੋਰ ਰਾਜਨੀਤਿਕ ਦਲ ਵੀ ਕਰੋਗੇ। ਤੁਸੀਂ ਸਾਫ਼ ਕਰਤੇ ਆ ਚੋਣ ਲੜਨੀ ਨਹੀਂ ਹੈ, ਕਿਸੇ ਰਾਜਨੀਤਿਕ ਦਲ ਨੂੰ ਸਮਰਥਨ ਦਓਗੇ?
ਨਹੀਂ, ਅਸੀਂ ਕਹਾਂਗੇ ਲੋਕਾਂ ਨੂੰ ਵੀ ਬੀਜੇਪੀ ਨੂੰ ਸਜ਼ਾ ਦਿਓ, ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਓ। ਅਸੀਂ ਕਿਸੇ ਇੱਕ ਪਾਰਟੀ ਨੂੰ ਸਪੋਰਟ ਨਹੀਂ ਕਰਾਂਗੇ। ਵੀ ਬੀਜੇਪੀ ਨੂੰ ਹਰਾਓ, ਕਾਰਪੋਰੇਟ ਭਜਾਓ, ਇਹ ਸਾਡਾ ਨਾਰਾ ਹੋਏਗਾ।
ਧੰਨਵਾਦ।